ਜਿਹੜੀਆਂ ਉਹਨਾਂ ਨੇ ਮੰਗਾਂ ਇੱਥੇ ਰੱਖੀਆਂ ਨੇ, ਇਹ ਬੜੀਆਂ ਵਾਜਬ, ਬਹੁਤ ਜਾਇਜ਼। ਅਸੀਂ ਕਿਸੇ ਤੋਂ ਅਹਿਸਾਨ ਨਹੀਂ ਮੰਗਣਾ, ਇਹ ਸਾਡਾ ਅਧਿਕਾਰ ਹੈ ਪੰਜਾਬ ਦਾ। ਇਹਨਾਂ ਮੰਗਾਂ ਨੂੰ ਮੈਂ ਇਹਦੇ ਤੇ ਚਰਚਾ ਵੀ ਕਰੂੰਗਾ ਤੇ ਮੈਂ ਆਪਣੇ ਪੱਧਰ ਦੇ ਉੱਤੇ ਬਤੌਰ ਇੱਕ ਰਿਪਰੈਜ਼ੈਂਟੇਟਿਵ, ਚੁਣਿਆ ਹੋਇਆ ਨੁਮਾਇੰਦਾ, ਵਿਧਾਨ ਸਭਾ ਦੇ ਵਿੱਚ ਪਹਿਲਾਂ ਵੀ ਰੱਖਦਾ ਰਿਹਾ ਵਾਂ ਤੇ ਅਗਾਂਹ ਨੂੰ ਵੀ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਇਹ ਵਿਧਾਨ ਸਭਾ ਦੇ ਵਿੱਚ ਰੱਖਣ ਦਾ ਪ੍ਰਣ ਕਰਦਾ ਵਾਂ। ਤੇ ਨਾਲ ਨਾਲ ਆਹ ਜਿਹੜੀ ਆਪਾਂ ਲੋਕਾਂ ਦੀ ਕਚਹਿਰੀ 'ਚ ਬੈਠੇ ਆ, ਇਸ ਵਕਤ ਆਪਾਂ ਲਾਈਵ ਹੋਏ ਆ, ਸਾਰੀ ਦੁਨੀਆ 'ਚ ਬੈਠੇ ਪੰਜਾਬੀ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਨੇ, ਕਿਉਂਕਿ ਕਿਸਾਨੀ ਧੁਰਾ ਵਾ ਪੰਜਾਬ ਦਾ। ਅਗਰ ਕਿਸਾਨ ਖੁਸ਼ਹਾਲ ਆ, ਅਗਰ ਕਿਸਾਨੀ ਨਾਲ ਜੁੜਿਆ ਖੇਤ ਮਜ਼ਦੂਰ ਖੁਸ਼ਹਾਲ ਆ, ਤਾਂਹੀਓ ਪੰਜਾਬ ਖੁਸ਼ਹਾਲ ਆ। ਵਰਨਾ ਪੰਜਾਬ ਨੂੰ ਆਪਾਂ ਜਿੰਨਾ ਮਰਜ਼ੀ ਕਹੀ ਜਾਈਏ ਕਿ ਰੰਗਲਾ ਪੰਜਾਬ ਹੈ ਤੇ ਫਲਾਨਾ ਪੰਜਾਬ ਹੈ, ਉਹ ਨਹੀਂ ਹੋ ਸਕਦਾ ਜਦ ਤੱਕ ਇੱਥੋਂ ਦਾ ਪੰਜਾਬ ਦਾ ਕਿਸਾਨ ਤੇ ਖੇਤ ਮਜ਼ਦੂਰ ਉਹ ਚੈਨ ਦੀ ਨੀਂਦ ਨਹੀਂ ਸੌਂਦਾ, ਉਹਦੇ ਘਰ ਬਾਇੱਜ਼ਤ ਰੋਟੀ ਨਹੀਂ ਪੱਕਦੀ, ਉਨੀ ਦੇਰ ਤੇ ਪੰਜਾਬ ਨੂੰ ਅਸੀਂ ਕੁਝ ਨਹੀਂ ਕਰ ਸਕਦੇ। ਆਹ ਜਿਹੜੀ ਜਸਬੀਰ ਸਿੰਘ ਹੋਣਾਂ ਨੇ ਤੇ ਤੁਸੀਂ ਸਾਰੇ ਜਥੇਬੰਦੀ ਨੇ ਮੈਨੂੰ ਆਹ ਮੰਗ ਪੱਤਰ ਦਿੱਤਾ, ਇਹਦੇ 'ਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਲਿਖੀ ਗਈ ਹੈ, ਜਿਹੜਾ ਨੰਬਰ 1 ਤੇ ਇਹਨਾਂ ਨੇ ਮੰਗ ਰੱਖੀ ਹੈ, ਇਹਨਾਂ ਨੇ ਕਿਹਾ ਵਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਰਾਜਸਥਾਨ, ਗੁਜਰਾਤ ਔਰ ਹੁਣ ਉੱਤਰਾਖੰਡ, ਇਹਨਾਂ ਸਾਰੀਆਂ ਸਟੇਟਾਂ ਨੇ ਇੱਕ ਕਾਨੂੰਨ ਬਣਾਇਆ ਹੋਇਆ, ਹਿਮਾਚਲ ਨੇ ਤਾਂ 1972 ਦਾ ਬਣਾਇਆ ਹੋਇਆ ਵਾ ਕਿ ਕੋਈ ਵੀ ਗੈਰ ਸੂਬੇ ਦੇ ਵਿੱਚ ਆਣ ਕੇ ਸਿੱਧਾ ਜ਼ਮੀਨ ਔਰ ਖਰੀਦ ਨਹੀਂ ਸਕਦਾ ਖੇਤੀ ਦੀ ਤੇ ਵੋਟਰ ਨਹੀਂ ਬਣ ਸਕਦਾ। ਇਹ ਜਿਹੜਾ ਕਾਨੂੰਨ ਹੈ, ਇਹ ਬਿੱਲ ਜਿਹੜਾ ਮੈਂ ਲਿਖਤੀ ਤੌਰ ਦੇ ਉੱਤੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੂੰ 2023 ਦੀ ਜਨਵਰੀ ਵਿੱਚ ਜਾ ਕੇ ਉਹਨੂੰ ਮਿਲ ਕੇ, ਮੇਰੇ ਨਾਲ ਜਿਹੜਾ ਸਾਡੇ ਲੀਡਰ ਆਫ ਆਪੋਜੀਸ਼ਨ ਆ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਮੈਂ ਨਾਲ ਲੈ ਕੇ ਗਿਆ। ਕੁਲਤਾਰ ਸਿੰਘ ਸੰਧਵਾਂ ਨੂੰ ਉਹਦੇ ਦਫ਼ਤਰ ਚੰਡੀਗੜ੍ਹ ਸੈਸ਼ਨ ਤੋਂ 2 ਮਹੀਨੇ ਪਹਿਲਾਂ, ਕਿਉਂਕਿ ਮਾਰਚ ਵਿੱਚ ਸੈਸ਼ਨ ਆਉਣਾ ਸੀਗਾ, ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਪੂਰਾ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਉੱਥੋਂ ਦਾ ਟੈਨੈਂਸੀ ਐਕਟ ਕਹਿੰਦੇ ਨੂੰ, ਉਹਦੇ ਵਿੱਚ ਸੋਧ ਕਰਕੇ ਤੇ ਇਹ ਕਾਨੂੰਨ ਬਣਾਉਣਾ ਚਾਹੀਦਾ ਵਾ ਸਾਨੂੰ ਕਿ ਪੰਜਾਬ ਜਿਹੜਾ ਹੈ ਅਸੀਂ ਸਵਾਗਤ ਕਰਦੇ ਹਾਂ ਆਣ ਕੇ, ਜਿਹੜਾ ਮਰਜ਼ੀ ਆਵੇ। ਪੰਜਾਬ ਦਾ ਬੜਾ ਵੱਡਾ ਹਿਰਦੇ ਆ, ਬਹੁਤ ਵੱਡਾ ਹੀਆਂ ਵਾ ਸਾਡੇ ਪੰਜਾਬ ਦੇ ਵਿੱਚ। ਆਓ ਜੀ ਸਦਕੇ ਬਾਹਰੋਂ, ਪੈਸੇ ਕਮਾਓ, ਢਿੱਡ ਭਰੋ, ਨੌਕਰੀਆਂ ਕਰੋ, ਕੋਈ ਇਤਰਾਜ਼ ਨਹੀਂਗਾ। ਪਰੰਤੂ ਇੱਥੇ ਦਾ ਬਸ਼ਿੰਦਾ ਜੇ ਤੁਸੀਂ ਬਣੋਗੇ ਤੇ ਫਿਰ ਸਾਡੀ ਜਿਹੜੀ ਆਬਾਦੀ ਦਾ ਸੰਤੁਲਨ ਹੈ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ, ਉਹ ਇਹ ਇੰਨੀ ਤੇਜ਼ੀ ਨਾਲ ਬਦਲ ਰਹੀ ਆ ਕਿ ਪੰਜਾਬ ਜਿੱਥੇ ਸਿੱਖਾਂ ਦਾ ਇਕੱਲਿਆਂ ਦਾ ਇਕੱਲਾ ਇੱਕ ਹੀ ਸੂਬਾ ਜਿੱਥੇ ਅਸੀਂ ਬਹੁ ਗਿਣਤੀ ਦੇ ਵਿੱਚ ਬੈਠੇ ਆ, ਅਗਰ ਇਸੇ ਤਰੀਕੇ ਨਾਲ ਬਾਹਰੋਂ ਆਣ ਕੇ ਲੋਕੀ ਇੱਥੇ ਰਹਿੰਦੇ ਰਹੇ, ਮਾਲਕ ਬਣਦੇ ਰਹੇ, ਵੋਟਰ ਬਣਦੇ ਰਹੇ, ਉਹ ਦਿਨ ਦੂਰ ਨਹੀਂਗਾ 10-15 ਸਾਲਾਂ ਨੂੰ ਆਪਾਂ ਆਪਣੇ ਘਰ ਵਿੱਚ ਘੱਟ ਗਿਣਤੀ 'ਚ ਹੋ ਜਾਵਾਂਗੇ। ਇਸ ਕਰਕੇ ਇਹ ਲਾਅ ਬਹੁਤ ਇੰਪੋਰਟੈਂਟ ਹੈ ਔਰ ਇਹ ਕਾਨੂੰਨ ਅਸੀਂ ਕਿਸੇ ਦੇ ਖਿਲਾਫਤ ਨਹੀਂ ਕਰ ਰਹੇ। ਅਸੀਂ ਫਿਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ, ਬਾਕੀ ਸਾਰੇ ਦੇਸ਼ ਵਾਸੀ ਆਣ ਕੇ ਇੱਥੇ ਕਮਾਈ ਕਰ ਸਕਦੇ ਨੇ। ਅਗਰ ਫਰਜ਼ ਕਰੋ ਹਿਮਾਚਲ ਪ੍ਰਦੇਸ਼ ਵਿੱਚ ਇੰਨੀ ਖੁੱਲ੍ਹ ਹੁੰਦੀ ਕਿ ਜਿਹੜਾ ਮਰਜ਼ੀ ਜਾ ਕੇ ਉੱਥੇ ਜ਼ਮੀਨ ਖਰੀਦ ਸਕਦਾ, ਉਹ ਤਾਂ ਛੋਟੇ ਛੋਟੇ ਬਾਗ ਆ ਵਿਚਾਰਿਆਂ ਦੇ, ਕੁਝ ਕੁਝ ਵਿੱਘਿਆਂ ਦੇ ਬਾਗ ਨੇ, ਨਿੱਕੇ ਨਿੱਕੇ ਮਾਲਕ ਨੇ। ਉਹ ਤਾਂ ਦਿੱਲੀ ਦੇ, ਬੰਬੇ ਦੇ ਤੇ ਕਲਕੱਤੇ ਦੇ ਅਮੀਰ ਆਦਮੀਆਂ ਨੂੰ ਉਦਾਂ ਹੀ ਹਿਮਾਚਲ ਹੀ ਖਰੀਦ ਲੈਣਾ ਸੀ। ਉਹ ਤਾਂ ਹਿਮਾਚਲੀਆਂ ਨੇ ਉੱਥੇ ਆਪਣੇ ਸੂਬੇ 'ਚ ਘੱਟ ਗਿਣਤੀ 'ਚ ਹੋ ਜਾਣਾ ਸੀ। ਤਾਂ ਉਹਨਾਂ ਦਾ ਉਸ ਵਕਤ ਜਿਹੜਾ ਚੀਫ ਮਿਨਿਸਟਰ ਸੀਗਾ, ਬੜਾ ਦੂਰ ਅੰਦੇਸ਼ ਸੀ, ਡਾਕਟਰ YS Parmar. ਉਹਨੇ 1972 'ਚ ਇਸ ਗੱਲ ਦੀ ਇੰਪੋਰਟੈਂਸ ਨੂੰ ਸਮਝਦਿਆਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਲੈ ਕੇ ਆਇਆ ਕਿ ਇੱਥੇ ਕੋਈ ਵੀ ਆਣ ਕੇ ਆਦਮੀ ਮਾਲਕ ਤੇ ਵੋਟਰ ਹਿਮਾਚਲ ਪ੍ਰਦੇਸ਼ ਦਾ ਨਹੀਂ ਬਣ ਸਕਦਾ। ਬਸ ਇਹੀ ਅਸੀਂ ਕਾਨੂੰਨ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਔਰ ਪ੍ਰਾਈਮ ਮਿਨਿਸਟਰ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹ ਲਾਅ ਹੈਗਾ। ਤੇ ਹੁਣ ਚੰਦ ਦਿਨ ਪਹਿਲਾਂ ਮੈਂ ਸੁਣ ਰਿਹਾ ਸੀਗਾ, ਉੱਤਰਾਖੰਡ ਦੇ ਮੁੱਖ ਮੰਤਰੀ ਨੇ ਇਸ ਨੂੰ ਵਿਧਾਨ ਸਭਾ ਦੇ ਵਿੱਚ ਇੰਟਰੋਡਿਊਸ ਕਰਨ ਦਾ ਵਾਅਦਾ ਕੀਤਾ ਵਾ। ਉਹਦੇ ਨਾਲ ਸਾਡੀ ਹੋਂਦ, ਸਾਡੀ ਪਹਿਚਾਨ, ਸਾਡਾ ਵਿਰਸਾ, ਸਾਡੀ ਧਰਤੀ, ਇਹ ਸਾਰਾ ਕੁਝ ਬਚਿਆ ਰਹੂਗਾ। ਸੋ ਇੱਕ ਨੰਬਰ ਤੇ ਜਿਹੜੀ ਤੁਸੀਂ ਮੰਗ ਕੀਤੀ, ਇਹ ਮੈਂ ਪਹਿਲਾਂ ਹੀ ਤੁਹਾਡਾ ਮੁਦਈ ਹਾਂ ਔਰ ਮੈਨੂੰ ਦੁੱਖ ਆ ਕਿ ਕੁਲਤਾਰ ਸਿੰਘ ਸੰਧਵਾਂ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਇਸ ਇੰਪੋਰਟੈਂਟ ਇਸ਼ੂ ਦੀ ਅਹਿਮੀਅਤ ਨਹੀਂ ਸਮਝੀ। ਜਾਂ ਤਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਕੰਟਰੋਲ ਦਿੱਲੀਓਂ ਹੈਗਾ ਵਾ ਤੇ ਉਹ ਦਿੱਲੀ ਵਾਲੇ ਉਹਨਾਂ ਨੂੰ ਕਰਨ ਨਹੀਂ ਦਿੰਦੇ ਹੋਣਗੇ, ਵਰਨਾ ਇਹਦੇ ਨਾਲ ਦਾ ਅੱਛਾ ਲਾਅ ਇਹ ਸਭ ਤੋਂ ਇੰਪੋਰਟੈਂਟ ਆ। ਔਰ ਫਿਰ ਕੁਝ ਲੋਕ ਕਹਿੰਦੇ ਨੇ ਜੀ ਐਂ ਤਾਂ ਆਪਣੇ ਲੋਕ ਜਿਹੜੇ ਨੇ ਜੀ ਉਹ ਕੈਨੇਡਾ ਜਾਂਦੇ ਨੇ ਜੀ, ਫਿਰ ਉੱਥੇ ਵੀ ਉਹਨਾਂ ਨੂੰ ਨਹੀਂ ਬਣਨ ਦੇਣਗੇ। ਨਹੀਂ, ਫਰਕ ਹੈ। ਫਰਕ ਸਮਝੋ ਕੀ ਆ। ਕੈਨੇਡਾ ਦੀ ਓਰੀਜਨਲ ਆਬਾਦੀ ਕਿਤੇ ਨਹੀਂ ਸ਼ਿਫਟ ਹੋ ਰਹੀ, ਉਹ ਉੱਥੇ ਹੀ ਨੇ। ਉਹਨਾਂ ਨੂੰ ਮੈਨ ਪਾਵਰ ਚਾਹੀਦੀ ਆ, ਬਹੁਤ ਵੱਡਾ ਦੇਸ਼ ਆ, ਉਹਨਾਂ ਨੂੰ ਕੰਮ ਕਰਨ ਵਾਸਤੇ ਚਾਈਨਾ ਤੋਂ ਵੀ ਲੋਕੀ ਆ ਰਹੇ ਨੇ, ਇੰਡੀਆ ਤੋਂ ਵੀ ਆ ਰਹੇ ਨੇ, ਪਾਕਿਸਤਾਨ ਤੋਂ ਆ ਰਹੇ ਨੇ, ਸਾਰੇ ਦੇਸ਼ਾਂ ਤੋਂ ਉੱਥੇ ਉਹ ਲੈ ਕੇ ਜਾ ਰਹੇ ਨੇ। ਉਹਨਾਂ ਨੂੰ ਮੈਨ ਪਾਵਰ, ਵਰਕ ਫੋਰਸ ਚਾਹੀਦੀ ਆ। ਸਾਡੇ ਨਾਲੋਂ ਕਿਤੇ ਹੀ ਗੁਣਾ, ਇੰਡੀਆ ਨਾਲੋਂ ਰਕਬਾ ਉਹਨਾਂ ਦਾ 2-3 ਗੁਣਾ ਵਾ ਤੇ ਆਬਾਦੀ ਸਾਰੀ ਉਹਨਾਂ ਦੀ ਮੋਟੇ ਤੌਰ ਤੇ ਪੰਜਾਬ 3-4, 4 ਕਰੋੜ ਦੀ ਆਬਾਦੀ ਹੈ ਸਿਰਫ, ਸਮਝ ਗਏ? ਉਹਨਾਂ ਦੀ ਓਰੀਜਨਲ ਪੋਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ, ਉਹ ਉੱਥੇ ਹੀ ਬੈਠੇ ਨੇ। ਆਪਣੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ, ਖੇਤੀ ਕਰਨ ਵਾਸਤੇ ਜਾਂ ਆਪਣੇ ਦੇਸ਼ ਨੂੰ ਐਡੇ ਵੱਡੇ ਰਕਬੇ ਨੂੰ ਸਾਂਭਣ ਵਾਸਤੇ ਉਹਨਾਂ ਨੂੰ ਮੈਨ ਪਾਵਰ ਚਾਹੀਦੀ, ਹਿਊਮਨ ਰਿਸੋਰਸ ਕਹਿੰਦੇ ਨੇ। ਪੰਜਾਬ ਦਾ ਇਹ ਫਰਕ ਹੈਗਾ ਕਿ ਸਾਡੀ ਓਰੀਜਨਲ ਆਬਾਦੀ ਸ਼ਿਫਟ ਹੋ ਰਹੀ ਹੈ ਕਿਉਂਕਿ ਇੱਥੇ ਹਾਲਾਤ ਮਾੜੇ ਨੇ, ਲੋਕੀ ਨਸ਼ੇ ਤੋਂ ਡਰਦੇ ਨੇ, ਲੋਕੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਵਾ ਤੇ ਸਾਡੀ ਓਰੀਜਨਲ ਪੋਪੂਲੇਸ਼ਨ ਸ਼ਿਫਟ ਹੁੰਦੀ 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 ਹੁਣ ਤਾਂ ਪਿੰਡਾਂ ਦੇ ਪਿੰਡ ਖਾਲੀ ਨੇ। ਮੈਂ ਤਾਂ ਭਦਾਸ ਪਿੰਡ ਦਾ ਬਕਾਇਦਾ ਸਰਵੇ ਕਰਾ ਕੇ ਦਿੱਤਾ ਸੀ, 50% ਵੋਟਰ ਜਿਹੜਾ ਹੈ ਭਦਾਸਾਂ ਦਾ, ਇੱਕ ਉਦਾਹਰਨ ਦਿੱਤਾ ਉਹਨਾਂ ਨੂੰ ਬਿੱਲ ਦੇ ਨਾਲ ਜਦੋਂ ਮੈਂ ਬੋਲਿਆ ਵੀ ਵਿਧਾਨ ਸਭਾ ਦੇ ਵਿੱਚ, 50% ਆਬਾਦੀ ਭਦਾਸਾਂ ਪਿੰਡ ਦੀ ਉਹ ਵਿਦੇਸ਼ਾਂ ਵਿੱਚ ਜਾ ਚੁੱਕੀ, ਘਰਾਂ ਨੂੰ ਤਾਲੇ ਲੱਗੇ ਹੋਏ ਨੇ, ਪਿੰਡਾਂ ਦੇ ਪਿੰਡ ਖਾਲੀ ਪਏ ਹੋਏ ਨੇ। ਇਹ ਸਾਡੀ ਓਰੀਜਨਲ ਪੋਪੂਲੇਸ਼ਨ ਜਿਹੜੀ ਹੈਗੀ ਆ ਉਹ ਸ਼ਿਫਟ ਹੋ ਰਹੀ ਆ ਤੇ ਉਹਦੀ ਜਗ੍ਹਾ ਦੇ ਉੱਤੇ ਆਣ ਕੇ ਜਿਹੜੇ ਬਾਹਰੋਂ ਆਣ ਕੇ ਜਿਹੜੇ ਇੱਕਦਮ ਆ ਰਹੇ ਨੇ, ਉਹ ਵੋਟਰ ਬਣ ਰਹੇ ਨੇ, ਉਹ ਮਾਲਕ ਬਣ ਰਹੇ ਨੇ ਔਰ ਅਲਟੀਮੇਟਲੀ ਜਿਹੜੀਆਂ ਅੱਜ ਤੁਸੀਂ ਖੂਬਸੂਰਤ ਹਰੀਆਂ ਪੱਗਾਂ ਬੰਨ੍ਹੀਆਂ ਨੇ, ਇਹ ਹੌਲੀ ਹੌਲੀ ਘਟਦੀਆਂ ਰਹਿਣਗੀਆਂ ਕਿਉਂਕਿ ਸਾਰੇ ਬਾਹਰ ਜਾਣਾ ਚਾਹੁੰਦੇ ਨੇ। ਸੋ ਇਹ ਲਾਅ ਬਹੁਤ ਇੰਪੋਰਟੈਂਟ, ਮੈਂ ਇਹਦੇ ਤੇ ਸਭ ਤੋਂ ਜ਼ਿਆਦਾ ਫੋਕਸ ਕਰਦਾ।
ਮੈਂ ਤਾਂ ਹੁਣ ਅੰਦਰ ਜੇਲ੍ਹ ਰਿਹਾ ਵਾਂ 4-5 ਮਹੀਨੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕੁਝ ਮੁਆਵਜ਼ਾ ਦਿੱਤਾ ਸਰਕਾਰ ਨੇ ਵੈਸੇ ਥੋੜਾ ਬਹੁਤਾ? 6800 ਰੁਪਈਆ, 6800 ਰੁਪਈਆ ਕਿੱਲੇ ਦਾ ਕੱਖ ਵੀ ਨਹੀਂਗਾ ਯਾਰ। ਕਿੱਥੇ ਕਿੱਥਾ, ਔਰ ਸਾਰਿਆਂ ਨੂੰ ਨਹੀਂ ਮਿਲਿਆ ਤੁਸੀਂ ਕਹਿ ਰਹੇ ਹੋ। ਮਤਲਬ ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ 50-50 ਹਜ਼ਾਰ ਦੀ ਫਸਲ ਖਰਾਬ ਹੋਈ ਹੈ ਕਈਆਂ ਦੀ। ਸਾਡਾ ਤਾਂ ਮੰਡ ਦੇ ਖੇਤਰ ਦੇ ਨਾਲ, ਦਰਿਆ ਬਿਆਸ ਦੇ ਨਾਲ ਸਾਰਾ ਇਲਾਕਾ ਹੀ ਰੁੜ ਗਿਆ ਵਾ, ਤੇ 50,000 ਰੁਪਏ ਦਾ ਨੁਕਸਾਨ ਹੋਵੇ ਤਾਂ ਕਿਸੇ ਨੂੰ 6800 ਰੁਪਇਆ ਦੇ ਕੇ ਤਾਂ ਇਹਦਾ ਕੋਝਾ ਮਜ਼ਾਕ ਹੋ ਗਿਆ ਕਿਸੇ ਦੇ ਨਾਲ। ਇਸ ਲਈ ਜਿਹੜਾ ਤੁਸੀਂ ਪ੍ਰੋਗਰਾਮ ਉਲੀਕਾਂਗੇ ਆਪਾਂ ਇਕੱਠੇ, ਮੈਂ ਵੀ ਤੁਹਾਡੇ ਨਾਲ ਆ, ਆਪਾਂ ਜ਼ਿਲ੍ਹੇ ਦੇ ਡੀਸੀ ਨੂੰ ਕਵਾਂਗੇ ਜਿਹੜੀਆਂ ਗਰਦੌਰੀਆਂ ਕਰਨ ਪ੍ਰੋਪਰਲੀ ਤੇ ਸਾਰਿਆਂ ਨੂੰ ਬਣਦਾ ਮੁਆਵਜ਼ਾ। ਔਰ ਮੇਰੀ ਚੀਫ ਮਿਨਿਸਟਰ ਨੂੰ ਕਹੂੰਗਾ ਕਿ ਤੁਸੀਂ ਦੇਖੋ, ਆਪ ਕਿਹਾ ਸੀਗਾ ਕਿ ਮੈਂ ਹਰ ਮੁਰਗੀ ਦਾ, ਬੱਕਰੀ ਦਾ, ਕੀ ਹੋਰ ਕਹਿੰਦਾ ਸੀਗਾ, ਹਰ ਇੱਕ ਚੀਜ਼ ਦਾ ਹੈ, ਲੇਲੇ ਦਾ ਹੈ, ਆਂਡਿਆਂ ਦਾ, ਪਤਾ ਨਹੀਂ ਜੋ ਵੀ ਉਹਨੇ ਕਿਹਾ। ਹਾਂ, ਮਤਲਬ ਚਲੋ ਬੱਕਰੀ ਆ ਜਾਓ, ਮਤਲਬ ਇੱਕ ਇੱਕ ਚੀਜ਼ ਦਾ ਉਹਨਾਂ ਕਹਿਣ ਦਾ ਭਾਵ ਸੀਗਾ ਕਿ ਸਭ ਦਾ ਮੁਆਵਜ਼ਾ ਦਊ 100%। ਦਿੱਤਾ ਤਾਂ ਹੈ ਹੀ ਨਹੀਂ ਯਾਰ ਕੁਝ ਵੀ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ,
ਫਿਰ ਅੱਗੇ ਆ ਗਈ ਗੱਲ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਆਪਣੇ ਹਲਕੇ ਭੁਲੱਥ ਵਿੱਚ ਮੇਰੇ ਖਿਆਲ 4 ਮੌਤਾਂ ਹੋਈਆਂ ਜੀ ਕਿਸਾਨਾਂ ਦੀਆਂ ਪਾਣੀ ਹੜ੍ਹਾਂ ਦੇ ਕਰਕੇ, ਤੇ 4-4 ਲੱਖ ਰੁਪਈਆ ਯਾਰ। ਤੁਸੀਂ ਉੱਥੇ ਜਵਾਨਾਂ ਨੂੰ ਕਹਿੰਦੇ ਆ, ਫੌਜੀਆਂ ਨੂੰ, ਜੀ ਸੱਦ ਕੇ ਉਹਨਾਂ ਨੂੰ ਕਰੋੜ ਰੁਪਈਆ ਦਿਓ। ਆਪਣੇ ਬੱਚੇ ਨੇ, ਬਾਰਡਰਾਂ ਤੇ ਬੈਠਦੇ ਨੇ, ਦੇਸ਼ ਦੀ ਰਾਖੀ ਕਰਦੇ ਨੇ, ਤੇ ਆ ਤੁਸੀਂ ਵੀ ਤਾਂ ਦੇਸ਼ ਦੀ ਰਾਖੀ ਕਰਦੇ ਹੋ। ਤੁਸੀਂ ਤਾਂ ਕਦੀ ਗਿਣਿਆ ਹੀ ਨਹੀਂਗਾ। ਤੁਸੀਂ ਤਾਂ ਨੇਸ਼ਨ ਦੇ ਸਭ ਤੋਂ ਵੱਡੇ ਬਿਲਡਰ ਹੋ ਕਿਸਾਨ, ਫਾਰਮਰਸ। ਤੁਸੀਂ ਅਸਲ ਅਸਲ ਅਗਰ ਇੰਡੀਆ ਨੂੰ ਅੱਜ ਕਿਸੇ ਨੇ ਖੜਾ ਕੀਤਾ ਵਾ ਤੇ ਕਿਸਾਨਾਂ ਨੇ ਖੜਾ ਕੀਤਾ ਵਾ, ਤੇ ਤੁਹਾਡਾ ਨੁਕਸਾਨ ਹੋ ਜੇ ਤਾਂ 4 ਲੱਖ ਰੁਪਈਆ, ਤੇ ਅਸੀਂ ਜਵਾਨਾਂ ਦੇ ਕੋਈ ਉਹਨਾਂ ਦੇ ਹਮਦਰਦ ਆ, ਅਗਰ ਉਹਨਾਂ ਨੂੰ ਕਰੋੜ ਰੁਪਈਆ ਦਿੰਦੇ, ਚਲੋ ਜ਼ਿਆਦਾ ਨਹੀਂ ਤੇ 50 ਲੱਖ ਰੁਪਈਆ। ਜਸਵੀਰ ਜੀ, ਤੁਸੀਂ 20 ਲੱਖ ਕਿਹਾ ਸੀਗਾ, ਵਾਹਿਗੁਰੂ ਕਰੇ ਆਪਣੀ ਸਰਕਾਰ ਬਣੇ, ਅਗਰ ਇਦਾਂ ਦਾ ਕੋਈ ਨੌਬਤ ਆਇਆ ਕਰੂਗੀ, ਇਸ ਤਰ੍ਹਾਂ ਦੀ ਕੰਪਨਸੇਸ਼ਨ ਘੱਟੋ ਘੱਟ 50 ਲੱਖ ਰੁਪਈਆ ਇੱਕ ਕਿਸਾਨ ਨੂੰ ਚਾਹੀਦੀ ਹੈ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਇਹ ਜਿਹੜੇ ਤੁਸੀਂ ਨੁਕਤੇ ਹੋਰ ਵੀ ਦਿੱਤੇ ਨੇ, ਮੈਂ ਹੁਣ ਜ਼ਿਆਦਾ ਡਿਟੇਲਸ ਨਹੀਂ ਜਾਣਾ ਚਾਹੁੰਦਾ। ਮੈਂ ਤਾਂ ਦੇਖੋ ਭਰਾਓ ਬੜੀ ਵਾਰੀ ਸਮਝਾਇਆ, ਮੇਰੀ ਗੱਲ ਨਹੀਂ ਅੱਛੀ ਤਰ੍ਹਾਂ ਸੁਣਨਾ ਚਾਹੁੰਦੇ, ਉਹ ਮੇਰੇ ਤੋਂ ਨਫ਼ਰਤ ਜੀ ਕਰਨ ਲੱਗ ਗਏ ਨੇ ਜਾਂ ਮੇਰੇ ਨਾਲ ਬਦਲਾਖੋਰੀ ਤੇ ਉੱਤਰ ਆ ਰਹੇ ਨੇ। ਮੈਂ ਤਾਂ ਉਹਨਾਂ ਨੂੰ ਹਮੇਸ਼ਾ ਮੁੱਦਿਆਂ ਦੀ ਗੱਲ ਹੀ ਕੀਤੀ ਆ। ਜਿਹੜਾ ਮੁੱਦਾ ਕਿਤੇ ਛੋਟਾ ਵਾ ਵੀ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਬਿਨਾਂ ਸ਼ਰਤ ਇੱਥੇ ਨਾ ਵਸਣ ਦਿੱਤਾ ਜਾਵੇ, ਕਿਤੇ ਛੋਟਾ ਮੁੱਦਾ ਵਾ? ਭਗਵੰਤ ਕਹਿੰਦਾ ਸੀ ਜੀ ਇਹ ਮੁੱਦਿਆਂ ਦੀ ਗੱਲ ਨਹੀਂ ਕਰਦੇ। ਮੈਂ ਇਹਦੇ ਨਾਲੋਂ ਜ਼ਿਆਦਾ ਮੁੱਦਾ ਹੋਰ ਕਿਹੜਾ ਹੈਗਾ ਵਾ? ਔਰ ਦੂਜਾ ਮੁੱਦਾ ਮੈਂ ਬਹੁਤ ਇੰਪੋਰਟੈਂਟ ਸਮਝਾਇਆ, ਮੇਰੀ ਗੱਲ ਸੁਣੋ ਤੁਸੀਂ ਸਾਰੇ, ਅੱਜ ਆਪਾਂ ਜ਼ਿਮੀਂਦਾਰ ਇਕੱਠੇ ਹੋਏ ਆ। ਇਹ ਰੋਜ਼ ਕਹਿੰਦੀ ਨਾ ਸਰਕਾਰਾਂ ਕਿ ਜੀ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਕੱਢਣਾ, ਕਹਿੰਦੇ ਨਾ ਸਾਰੇ ਜਾਣੇ, ਤੇ ਆਪਾਂ ਵੀ ਝੋਨਾ ਕਿਉਂ ਕਰਦੇ ਆ, ਬੀਜਦੇ ਆ? ਕਿਉਂਕਿ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਆ ਦੋ ਫਸਲਾਂ ਦੇ ਉੱਤੇ ਗਰੰਟੀਡ ਆ। ਸਾਨੂੰ ਪਤਾ ਵਾ ਕਿ ਅਸੀਂ ਫਸਲ ਬੀਜਾਂਗੇ ਤੇ ਸਾਡੀ ਗਰੰਟੀ ਵਾਲੀ ਫਸਲ, ਤਾਂ ਕਰਕੇ ਅਸੀਂ ਬੀਜਦੇ ਆ। ਇਹ ਤਾਂ ਸਰਕਾਰਾਂ ਨੇ ਜੇ ਅਗਰ ਅਕਲਮੰਦੀ ਕਰਦੇ ਤੇ ਉਹ ਇਸ ਫਸਲੀ ਚੱਕਰ ਚੋਂ ਤਾਂ ਹੀ ਉਹ ਕੱਢਿਆ ਜਾ ਸਕਦਾ। ਸੁਣ ਲਓ ਮੇਰੀ ਚੰਗੀ ਤਰ੍ਹਾਂ, ਕਿਸੇ ਮੂੰਗੀ ਤੋਂ ਨਹੀਂ ਕੱਢਿਆ ਜਾ ਸਕਦਾ, ਨਹੀਂ ਦੇ ਸਕਿਆ ਭਗਵੰਤ ਮਾਨ ਨੇ, ਬਥੇਰਾ ਰੌਲਾ ਪਾਇਆ, ਐਮਐਸਪੀ ਨਹੀਂ ਦੇ ਸਕਿਆ, ਮੱਕੀ ਦੀ ਨਹੀਂ ਦੇ ਸਕਿਆ, ਸਾਡੀ ਫਸਲ ਖਰਾਬ ਹੋ ਗਈ ਆ। ਮੇਰੇ ਕੋਲ ਬਹੁਤ ਅੱਛੀ ਪ੍ਰਪੋਜ਼ਲ ਆ।
ਮੈਂ ਜਿਹੜੇ ਮਿਸਟਰ ਖੁੱਡੀਆਂ ਬਣੇ ਨੇ ਹੁਣ, ਗੁਰਮੀਤ ਸਿੰਘ ਖੁੱਡੀਆਂ ਮੇਰਾ ਅਜ਼ੀਜ਼ ਆ, ਮੈਂ ਉਹਨੂੰ ਕਿਹਾ ਸੀਗਾ, ਮੁੜ ਕੇ ਮੈਂ ਜੇਲ੍ਹ ਚਲੇ ਗਿਆ ਤੇ ਮੈਂ ਉਹਨੂੰ ਕਿਹਾ ਸੀ ਮੈਨੂੰ ਟਾਈਮ ਦੇ, ਮੈਂ ਤੁਹਾਨੂੰ ਮਿਲਦਾ ਵਾਂ, ਤੁਹਾਨੂੰ ਮਿਲ ਕੇ ਮੈਂ ਸਮਝਾਉਣਾ ਵਾਂ। ਇੱਕ ਪ੍ਰਪੋਜ਼ਲ ਸੁਣੋ, ਹੁਣ ਮੇਰੇ ਥੋੜੇ ਜਿਹੇ ਅੰਕੜੇ ਗਲਤ ਹੋ ਸਕਦੇ ਨੇ। ਜਿਹੜੀ ਹੈ ਨਾ ਆਪਣੀ ਕਣਕ ਤੇ ਝੋਨੇ ਦੀ ਆਉਂਦੀ, ਇਹ ਕੈਸ਼ ਕ੍ਰੈਡਿਟ ਲਿਮਿਟ ਆਉਂਦੀ ਇੱਕ। ਇਹ ਸਾਰੀ ਫਸਲ ਦੀ ਪ੍ਰੋਕਿਉਰਮੈਂਟ ਪਰਚੇਜ਼ ਜਿਹੜੀ ਆ, ਉਹ ਭਾਵੇਂ ਏਜੰਸੀਆਂ ਪੰਜਾਬ ਦੀਆਂ ਕਰਦੀਆਂ ਨੇ, ਮਾਰਕਫੈਡ ਤੇ ਪਨਸਪ ਤੇ ਦੂਜਾ ਅਨਾਜ ਦਾ, ਇਹ ਆਪਣੀ ਸਾਰੀ ਫਸਲ ਉੱਥੇ ਜਾਂਦੀ ਨੇ, ਕਿਉਂਕਿ ਦੇਸ਼ ਵਿੱਚ ਤੁਸੀਂ ਅੰਦਾਜ਼ਾ ਲਾ ਲਓ ਕਿ 82 ਕਰੋੜ ਨੂੰ ਫ੍ਰੀ ਰਾਸ਼ਨ ਜਾਣਾ ਵਾ, 82 ਕਰੋੜ ਆਬਾਦੀ ਨੂੰ ਉਹ ਫ੍ਰੀ ਰਾਸ਼ਨ ਆਪਣਾ ਹੀ ਜਾਣਾ। ਸੋ ਇਹ ਖਰੀਦ ਉਹ ਕਰ ਰਹੇ ਨੇ। ਹੁਣ ਮੇਰਾ ਖਿਆਲ ਹੈ, ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ 45,000 ਕਰੋੜ ਰੁਪਏ ਦੇ ਕਰੀਬ ਕਰੀਬ CCL limit ਜਿਹੜੀ ਕੇਂਦਰ ਸਰਕਾਰ ਜਿਹੜਾ ਪੈਸਾ ਦਿੰਦੀ, ਉਹ ਝੋਨੇ ਦੀ ਖਰੀਦ ਵਾਸਤੇ ਆ। ਹੁਣ 45,000 ਕਰੋੜ ਪੰਜਾਬ ਕੋਲ ਤਾਂ ਹੈ ਹੀ ਨਹੀਂਗਾ। ਜੇ ਅਸੀਂ ਆਪਣੀ ਫਸਲ ਦੀ ਕੋਈ MSP ਦੇਣਾ ਚਾਹੀਏ, ਇਹ ਜਿੰਨਾ ਮਰਜ਼ੀ ਕਹੀ ਜਾਣ, ਨਹੀਂ ਦੇ ਸਕਦੇ। ਮੈਂ ਤੁਹਾਨੂੰ ਦੱਸ ਰਿਹਾ ਵਾਂ, ਇਹਨਾਂ ਨੂੰ ਚਾਹੀਦਾ ਵਾ ਇਹ ਪ੍ਰਾਈਮ ਮਿਨਿਸਟਰ ਨੂੰ ਜਾਂ ਐਗਰੀਕਲਚਰ ਮਿਨਿਸਟਰ ਨੂੰ ਚੀਫ ਮਿਨਿਸਟਰ ਜਾ ਕੇ ਮਿਲੇ, ਉਹਨੂੰ ਸਮਝਾਵੇ ਕਿ ਆਹ ਜਿਹੜਾ 45,000 ਕਰੋੜ ਦਾ ਤੁਸੀਂ ਸਾਨੂੰ ਝੋਨੇ ਦੀ ਖਰੀਦ ਕਰ ਰਹੇ ਆ, ਇਸੇ 45,000 ਕਰੋੜ ਵਿੱਚ ਸਾਨੂੰ ਤੁਸੀਂ ਦੂਜੀਆਂ ਫਸਲਾਂ ਤੇ ਕਨਫਰਮ ਪ੍ਰਾਈਸ ਦਿਓ, MSP ਦਿਓ, ਚਾਹੇ ਉਹ ਮੂੰਗੀ ਤੇ ਦਿਓ, ਚਾਹੇ ਉਹ ਮੱਕੀ ਤੇ ਦਿਓ, ਚਾਹੇ ਉਹ ਆਲੂਆਂ ਤੇ ਦਿਓ, ਚਾਹੇ ਉਹ ਹੋਰ ਐਸੀਆਂ ਫਸਲਾਂ ਜਿਹਦੇ ਚੋਂ ਅਸੀਂ ਝੋਨੇ ਦੀ ਫਸਲ ਚੋਂ ਬਾਹਰ ਆ ਸਕੀਏ। 30 ਤੋਂ ਹਜ਼ਾਰ ਕੇ 30-35 ਹਜ਼ਾਰ ਕਰੋੜ ਦੀ ਕਣਕ ਦੀ ਫਸਲ ਵੀ ਦੀ ਖਰੀਦ ਹੋ ਰਹੀ ਹੈ। ਆਲਮੋਸਟ 1 ਲੱਖ ਕਰੋੜ ਰੁਪਈਆ ਕੇਂਦਰ ਦੀ ਸਰਕਾਰ ਜਿਹੜੀ CCL limit ਹੈਗੀ ਆ, ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ, ਅਗਰ ਉਹ ਚਾਹਣ ਤੇ ਉਹ ਪਹਿਲੇ ਸਾਲ ਝੋਨਾ, ਇਹ ਤਾਂ ਹੈ ਨਹੀਂਗਾ ਵੀ ਆਪਾਂ ਇੱਕੋ ਸਾਲ 'ਚ ਹੀ ਸਾਰਾ ਝੋਨਾ ਖਤਮ ਕਰ ਦੇਣਾ, ਨਹੀਂ, ਪਹਿਲੇ ਸਾਲ 25% ਝੋਨਾ ਘਟਾਇਆ ਜਾਵੇ, ਉਸ 25% ਦੀ ਜਗ੍ਹਾ ਉਸੇ ਕੈਸ਼ ਕ੍ਰੈਡਿਟ ਲਿਮਿਟ ਦੇ ਵਿੱਚੋਂ MSP ਦਿੱਤੀ ਜਾਵੇ ਦੂਸਰੀਆਂ ਫਸਲਾਂ ਦੀ। ਫਿਰ ਅਗਲੇ ਸਾਲ 25% ਫੇਰ ਘਟਾਇਆ ਜਾਵੇ, ਜਿੰਨਾ ਕੁ ਚਾਹੀਦਾ ਵਾ ਝੋਨਾ ਪੰਜਾਬ ਦਾ ਓਨਾ ਰੱਖਿਆ ਜਾਵੇ, ਕਿਉਂਕਿ ਪੰਜਾਬ ਦਾ ਪਾਣੀ ਤਬਾਹ ਹੋ ਰਿਹਾ ਝੋਨੇ ਦੇ ਨਾਲ। ਤੁਹਾਨੂੰ ਪਤਾ ਵਾ ਸ਼ਾਇਦ 1 ਕਿਲੋ ਚੌਲ ਪੈਦਾ ਕਰਨ ਲਈ, ਜਸਵੀਰ ਜੀ, ਕਿੰਨਾ ਪਾਣੀ ਚਾਹੀਦਾ? ਖਰੇ ਕਿੰਨੇ ਲੀਟਰ ਕਹਿੰਦੇ ਸੀਗੇ, ਤੁਹਾਨੂੰ ਪਤਾ ਹੋਣਾ ਸਾਰਿਆਂ ਨੂੰ, ਵਿਦਵਾਨਾਂ ਨੇ ਕੀਤਾ ਹੋਇਆ। ਹਾਂ, ਸਾਡਾ ਜ਼ਮੀਨੀ ਪਾਣੀ ਧਰਤੀ ਦਾ ਉਹ ਖਤਮ ਹੋ ਰਿਹਾ। ਨਾਸਾ ਦੀਆਂ ਸੈਟਲਾਈਟਸ ਉੱਪਰ ਪੰਜਾਬ ਦੇ ਬਹੁਤ ਸਾਰੇ ਬਲਾਕਸ ਨੇ ਜਿਹੜੇ ਅੰਡਰਗਰਾਉਂਡ ਵਾਟਰ ਜਿਹੜਾ ਉਹ ਲਾਲ ਧੱਬੇ ਤੇ ਆ ਚੁੱਕਾ ਵਾ। ਸਾਡੇ ਕੋਲ ਪਾਣੀ ਹੈ ਨਹੀਂਗਾ, ਮੁੱਕ ਜਾਣਾ ਵਾ, ਕਿਉਂਕਿ ਸਾਡੇ ਦਰਿਆਈ ਪਾਣੀ ਤਾਂ ਪਹਿਲਾਂ ਹੀ ਖੁੰਝ ਗਏ ਹੋਏ ਨੇ। ਰਾਜਸਥਾਨ ਨੂੰ ਜਾ ਰਿਹਾ ਪਾਣੀ ਨਹਿਰਾਂ ਦੀਆਂ ਭਰ ਭਰ ਕੇ ਹਰਿਆਣੇ ਨੂੰ ਤੇ ਦਿੱਲੀ ਨੂੰ ਚਲੇ ਗਿਆ ਸਾਡਾ ਪਾਣੀ। ਪਹਿਲਾਂ ਦੇ ਦਿੱਤਾ ਜੋ ਸਾਡੇ ਗਲਤੀਆਂ ਹੋਈਆਂ ਸਾਡੇ ਤੋਂ ਪਹਿਲੀਆਂ ਸਰਕਾਰਾਂ ਨੇ, ਔਰ ਅਸੀਂ ਫਿਰ ਉਹਨੂੰ ਪਾਣੀ ਦੀ ਭਰਪਾਈ ਝੋਨੇ ਦੀ ਫਸਲ ਵਾਸਤੇ ਕਿੱਦਾਂ ਕੀਤੀ? ਆਪਾਂ ਟਿਊਬਵੈੱਲ ਪੱਟਣੇ ਸ਼ੁਰੂ ਕਰ ਦਿੱਤੇ। ਅੱਜ 14 ਲੱਖ ਟਿਊਬਵੈੱਲ ਹੈ ਪੰਜਾਬ ਦੇ ਵਿੱਚ। ਇੱਕੋ ਹੀ ਸਰੋਤ ਹੈ ਪੰਜਾਬ ਦੇ ਕੋਲ, ਨਾ ਸਾਡੇ ਕੋਲ ਕੋਈ ਕੋਲਾ, ਨਾ ਸਾਡੇ ਕੋਲ ਕੋਈ ਲੋਹਾ, ਨਾ ਸਾਡੇ ਕੋਲ ਕੋਈ ਹੋਰ ਧਰਤੀ ਦੇ ਥੱਲੇ ਕੋਈ ਮਿਨਰਲਸ ਜਿੱਦਾਂ ਬਾਕੀ ਸਾਰਿਆਂ ਸਟੇਟਾਂ ਦੇ ਕੋਲ ਆ। ਮਾਰਬਲ ਆ ਰਾਜਸਥਾਨ ਦੇ ਕੋਲ ਆ, ਸਾਰਾ ਉੱਤਰਾਖੰਡ, ਝਾਰਖੰਡ, ਛੱਤੀਸਗੜ੍ਹ, ਇਹਨਾਂ ਕੋਲ ਕੋਲਾ, ਇਹਨਾਂ ਕੋਲ ਆਇਰਨ ਓਰ, ਮਿਨਰਲਸ, ਬਹੁਤ ਕੁਝ ਆ। ਸਾਡੇ ਕੋਲ ਸਿਰਫ ਪਾਣੀ ਆ, ਤੇ ਸਾਡਾ ਪਾਣੀ ਵੀ ਖੋਹ ਕੇ ਲੈ ਗਏ ਯਾਰ ਉਹ। ਤੇ ਅਸੀਂ ਪੱਟਤਾ ਥੱਲੇ ਨੂੰ 14 ਲੱਖ ਟਿਊਬਵੈੱਲ, ਤੇ ਅਸੀਂ ਪੰਜਾਬ ਜਿਹੜਾ ਉਹਦੀ ਆਰਥਿਕਤਾ ਤਬਾਹ ਹੋ ਰਹੀ ਆ। ਔਰ ਜਿਹੜਾ ਤੁਸੀਂ ਕਨਾਲ ਸਿਸਟਮ ਸ਼ੁਰੂ ਗੱਲ ਕੀਤੀ ਆ, ਅੰਗਰੇਜ਼ਾਂ ਨੂੰ ਆਪਾਂ ਸਾਰੇ ਗਾਲਾਂ ਕੱਢਦੇ ਨਾ ਕਿ ਅੰਗਰੇਜ਼ ਬੜੇ ਮਾੜੇ ਸੀਗੇ। ਅਸਲ ਕਨਾਲ ਇਰੀਗੇਸ਼ਨ ਸਿਸਟਮ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਖੁੱਸਣ ਤੋਂ ਬਾਅਦ ਅੰਗਰੇਜ਼ਾਂ ਨੇ ਪੈਦਾ ਕੀਤਾ ਸੀਗਾ, ਸਾਰਾ ਜੁਆਇੰਟ ਪੰਜਾਬ ਦਾ ਜਿਹੜਾ ਇਕੱਠਾ ਪੰਜਾਬ ਸੀਗਾ, ਨਹਿਰੀ ਸਿਸਟਮ, ਅਸੀਂ ਤਾਂ ਉਹਨੂੰ ਮੇਨਟੇਨ ਹੀ ਨਹੀਂ ਕਰ ਸਕੇ। ਉਹ ਉੱਜੜ ਗਈਆਂ ਸਾਰੀਆਂ, ਟੁੱਟ ਗਈਆਂ। ਇੱਕ ਪੂਰਾ ਆਰਗੇਨਾਈਜ਼ UBDC, ਖਾਸ ਤੌਰ ਤੇ ਅੱਪਰ ਬਾਰੀ ਦੁਆਬ ਕਨਾਲ, ਸਾਰੇ ਮਾਝੇ ਤੇ ਦੁਆਬੇ ਨੂੰ ਪਾਣੀ ਜਿਹੜਾ ਸੀਗਾ, ਮਾਲਵੇ ਤੱਕ ਪਾਣੀ ਨਹਿਰਾਂ ਨਾਲ ਜਾ ਸਕਦਾ, ਕਿਸੇ ਨੇ ਬੋਦਰ ਹੀ ਨਹੀਂ ਕੀਤਾ ਤੇ ਨਹਿਰਾਂ ਸਾਰੀਆਂ ਟੁੱਟ ਗਈਆਂ। ਉਹ ਕਿਸੇ ਨੇ ਕੋਈ ਰਿਪੇਅਰ ਨਹੀਂ ਕੀਤਾ, ਪੈਸੇ ਖਾਣ ਵਾਲੇ ਪਾਸੇ ਨੂੰ ਤੁਰ ਪਏ ਸਾਰੇ। ਸੋ ਕਿਸਾਨੀ ਦਾ ਬਹੁਤ ਕੁਝ ਹੋਣ ਵਾਲਾ ਤੇ ਬਹੁਤ ਕੁਝ ਕੀਤਾ ਜਾ ਸਕਦਾ ਵਾ, ਜਿਹਦੇ ਨਾਲ ਸਾਡੇ ਕਿਸਾਨ ਜਿਹੜੇ ਨੇ ਉਹ ਬਚ ਸਕਦੇ ਨੇ। MSP ਜੋ ਤੁਸੀਂ ਕਿਸਾਨ ਮੋਰਚਾ ਪਹਿਲਾਂ ਸੰਘਰਸ਼ ਕੀਤਾ, ਤੁਸੀਂ ਵਧਾਈ ਦੇ ਪਾਤਰ ਹੋ। ਸਾਰੇ ਦੇਸ਼ ਦੀ ਸਰਕਾਰ ਦੇ ਮੋਹਰੇ ਜਾ ਕੇ ਤੁਸੀਂ ਸਵਾ ਸਾਲ ਬੈਠੇ ਰਹੇ ਹੋ। ਪਤਾ ਨਹੀਂ ਕਿੰਨੇ ਆਪਣੇ ਵਿਚਾਰੇ ਕਿਸਾਨ ਸੀਗੇ, ਉਹਨਾਂ ਨੇ ਜਾਨਾਂ ਗਵਾਤੀਆਂ ਵਾ। ਤੇ ਯਾਰ ਉਹ ਸਰਕਾਰ ਮੁੱਕਰ ਜਾਵੇ, ਮੁੜ ਕੇ ਲਿਖ ਕੇ ਦੇ ਕੇ ਤੇ ਝੂਠ ਬੋਲੇ, ਤੇ 1.5-2 ਸਾਲ ਬੀਤੇ ਜਾਣ ਤੋਂ ਬਾਅਦ ਵੀ ਤੁਹਾਨੂੰ ਮਿਨੀਮਮ ਸਪੋਰਟ ਪ੍ਰਾਈਸ ਨੂੰ ਕਾਨੂੰਨ ਨਾ ਬਣਾਇਆ ਜਾਵੇ। ਆਪਣਾ ਤਾਂ ਕੋਈ ਕਸੂਰ ਨਹੀਂ, ਇਹ ਤਾਂ ਸ਼ਰਮ ਉਹਨਾਂ ਨੂੰ ਚਾਹੀਦੀ ਹੈ ਜਿਹੜੇ ਦਿੱਲੀ ਬੈਠੇ ਆ, ਜਿਹੜੇ ਲਿਖਤੀ ਵਾਅਦਾ ਕਰਕੇ ਮੁੱਕਰਦੇ ਰਹੇ ਨੇ। ਸੋ ਇਹ ਸਾਰੇ ਇਸ਼ੂਜ਼ ਕਿਸਾਨਾਂ ਦੇ, ਜਿਹਦੇ ਕਰਕੇ ਕਿਸਾਨ ਅੱਜ ਪੰਜਾਬ ਦੇ ਵਿੱਚ ਮਾਲਵੇ ਦੀ ਧਰਤੀ ਤੇ ਖਾਸ ਤੌਰ ਤੇ ਆਤਮ ਹੱਤਿਆ ਕਰ ਰਿਹਾ ਵਾ, ਮਰ ਰਿਹਾ ਵਾ, ਖੇਤ ਮਜ਼ਦੂਰ ਉਹਦੇ ਨਾਲ ਹੀ ਕਨੈਕਟਡ ਹੈਗਾ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਕਰਨ ਵਾਸਤੇ ਅਸੀਂ ਵਚਨਬੱਧ ਹਾਂ। ਮਤਲਬ ਮੈਂ ਠੀਕ ਹਾਂ, ਅੱਜ ਪਾਰਟੀ ਦਾ ਇੱਕ ਹੈਗਾ, ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਮੈਨੂੰ ਨੇੜ ਦਾ ਮੁੱਦਾ ਪੰਜਾਬ ਦੇ ਵਿੱਚ ਕਿਸਾਨੀ, ਖੇਤ ਮਜ਼ਦੂਰੀ, ਪੰਜਾਬ ਦੇ ਦਰਿਆਈ ਪਾਣੀ ਤੇ ਇਨਸਾਫ ਪਸੰਦੀ ਦਾ ਰਾਜ। ਅੱਜ ਜੋ ਕੁਝ ਮੇਰੇ ਨਾਲ ਹੋਇਆ, ਇਹ ਕੋਈ ਮੁੱਦੇ ਥੋੜ੍ਹੋ ਹੈਗੇ ਆ ਕਿ ਤੁਹਾਨੂੰ ਜੇ ਅਗਲੇ ਪਾਸੋਂ ਕੋਈ ਬੰਦਾ ਗੱਲ ਕਰਦਾ, ਤੁਸੀਂ ਗੱਲ ਦਾ ਜਵਾਬ ਦੇਣ ਦੀ ਬਜਾਏ ਉਹਦੇ ਤੇ ਇਦਾਂ ਦੇ ਸੰਗੀਨ ਮੁਕੱਦਮੇ, ਡੇਂਜਰਸ, ਜਿਹਦੇ ਨਾਲ ਮੇਰੀ ਜ਼ਿੰਦਗੀ ਤਬਾਹ ਹੋ ਸਕਦੀ ਸੀਗੀ, ਮੈਨੂੰ ਫੜ ਕੇ ਅੰਦਰ ਦੇ ਦਿੱਤਾ। 4 ਮਹੀਨੇ ਮੈਨੂੰ ਅੰਦਰ ਜੇਲ੍ਹ 'ਚ ਰੱਖਿਆ ਗਿਆ, ਬਿਲਕੁਲ ਬਿਲਕੁਲ ਬਿਨਾਂ ਵਜ੍ਹਾ ਤੋਂ। ਔਰ ਜਿੱਦਣ ਮੇਰੀ ਜ਼ਮਾਨਤ ਹੁੰਦੀ ਆ 4 ਜਨਵਰੀ ਨੂੰ, ਇੱਕ ਝੂਠੀ ਸ਼ਿਕਾਇਤ ਲੈ ਕੇ ਇੱਕ ਹੋਰ ਪਰਚਾ ਦਰਜ ਕੀਤਾ ਗਿਆ, ਜਿਹੜਾ ਕਿ ਬਿਲਕੁਲ ਮਨਘੜਤ ਆ। ਵਾਹਿਗੁਰੂ ਦਿਨ ਜ਼ਰੂਰ ਲੈ ਕੇ ਮੈਂ ਉਸ ਦੀ ਪੂਰੀ ਇੱਕ ਨਿਰਪੱਖ ਜਾਂਚ ਆਪ ਮੰਗਣ ਜਾ ਰਿਹਾ, ਹਾਈ ਕੋਰਟ, ਸੁਪਰੀਮ ਕੋਰਟ ਜਾਊਂਗਾ ਕਿ ਮੇਰੀ ਕਿਰਪਾ ਕਰਕੇ ਇਹਨਾਂ ਪਰਚਿਆਂ ਦੀ ਇੱਕ CBI ਦੀ ਜਾਂਚ ਲਾਈ ਜਾਵੇ, ਇਹ ਕਿਸੇ ਵੀ ਫੇਅਰ ਏਜੰਸੀ ਦੀ ਜਾਂਚ, ਸਾਰੇ ਝੂਠੇ ਜਿਹੜੇ ਇਹ ਪਰਚੇ ਜਿਹੜੇ ਨੇ ਝੂਠੇ ਪਾਏ ਜਾਣਗੇ, ਕਿਉਂਕਿ ਮੈਂ ਗਲਤ ਕੋਈ ਕੰਮ ਨਹੀਂ ਕੀਤਾ। ਨਾ ਅਸੀਂ, ਮੇਰਾ ਤਾਂ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਦਾ ਜ਼ਿਕਰ ਕੀਤਾ ਵਾ, ਉਹ ਤਾਂ ਸਾਰੀ ਉਮਰ ਉਹਨਾਂ ਨੇ ਇਦਾਂ ਹੀ ਪੰਜਾਬ ਦੇ ਵਾਸਤੇ ਵੱਡੀਆਂ ਲੰਬੇ ਜਿਹੜੇ ਜਦੋਜਹਿਦ ਕਰਦੇ ਰਹੇ, ਜਿਹੜੇ ਮੋਰਚੇ ਲੱਗਦੇ ਰਹੇ ਉਸ ਵਕਤ ਦੇ ਅਕਾਲੀ ਦਲ ਵੱਲੋਂ, ਜੇਲ੍ਹਾਂ ਕੱਟੀਆਂ ਨੇ। ਔਰ ਜਿੱਦਾਂ ਗੱਲ ਤੁਸੀਂ ਕੀਤੀ ਦੂਰ ਦੁਰਾਡੇ ਦੀਆਂ ਜੇਲ੍ਹਾਂ, ਮਹਿਤਾਬ ਖੜਾ ਇੱਥੇ, ਮੇਰਾ ਬੇਟਾ ਪਿੱਛੇ। ਮੈਂ ਜਦੋਂ ਪਾਪਾ ਜੀ ਨੂੰ ਰੱਖਿਆ ਸੀਗਾ ਅਗਰਤਲਾ ਤ੍ਰਿਪੁਰਾ ਦੀ ਜੇਲ੍ਹ 'ਚ, ਪੂਰੇ 1 ਸਾਲ ਦੀ ਡਿਟੈਂਸ਼ਨ ਸੀਗੀ। ਮੈਂ ਉਹਨਾਂ ਨੂੰ ਉੱਥੇ ਜਾ ਕੇ ਤ੍ਰਿਪੁਰਾ ਜਾ ਕੇ ਮਿਲਣ ਜਾਂਦਾ ਰਿਹਾ, ਹਜ਼ਾਰੀਬਾਗ ਬਿਹਾਰ 'ਚ, ਕਿਉਂਝਰ ਉੜੀਸਾ 'ਚ, ਫਤਿਹਪੁਰ ਸਿਕਰੀ ਯੂਪੀ 'ਚ, ਤਿਹਾੜ ਦੀ ਜੇਲ੍ਹ ਦਿੱਲੀ 'ਚ, ਅੰਬਾਲੇ ਦੀ ਜੇਲ੍ਹ, ਬੁੜੈਲ ਦੀ ਜੇਲ੍ਹ, ਪੰਜਾਬ ਦੀਆਂ ਕੋਈ ਜੇਲ੍ਹ ਨਹੀਂ ਜਿਹੜੀ 19 ਮਹੀਨੇ ਦੇ ਕੱਟੇ ਇਕੱਲੇ ਟੌਹੜਾ ਸਾਹਿਬ ਦੇ ਨਾਲ ਮੀਸਾ ਦੇ ਤਹਿਤ, Maintenance of Internal Security Act, ਜਿਹੜਾ ਫਿਰੋਜ਼ਪੁਰ ਦੀ ਜੇਲ੍ਹ ਉਹਨਾਂ ਨੇ ਕੱਟੀ ਸੀ। ਮੈਂ ਏਦਾਂ ਛੋਟਾ ਜਿਹਾ ਸੀਗਾ ਤੇ ਆ ਕਾਵਾਂ ਦਾ ਪੱਤਣ ਪੁਲ ਕਹਿੰਦੇ ਸੀ, ਜਿੱਥੇ ਰੇਲ ਗੱਡੀ ਤੇ ਇਕੱਠੀ ਸੜਕ ਇੱਕੋ ਹੁੰਦਾ ਸੀ। ਹੁਣ ਤਾਂ ਚਲੋ ਨਵਾਂ ਪੁਲ ਬਣ ਗਿਆ। 6 ਵਜੇ ਤੋਂ ਪਹਿਲਾਂ ਪਹਿਲਾਂ ਮੁੜ ਆਇਓ, ਨਹੀਂ ਤਾਂ ਪੁਲ ਜਿਹੜਾ ਫਾਟਕ ਜਿਹੜਾ ਸੀ ਬੰਦ ਹੋ ਜਾਂਦਾ ਸੀਗਾ। ਸੋ ਅਸੀਂ ਤਾਂ ਲੜਨ ਭਿੜਨ ਵਾਲੇ ਤੇ ਪੰਜਾਬ ਲਈ ਖੜਨ ਵਾਲੇ ਬੰਦੇ ਯਾਰ, ਅਸੀਂ ਕੋਈ ਡਰੱਗਸ ਦਾ ਕੰਮ ਕਰ ਸਕਦੇ ਸਾਰੀ ਜ਼ਿੰਦਗੀ ਜਿੱਦਾਂ ਦਾ ਗਲਤ ਕੋਈ ਝੂਠ ਇਦਾਂ ਦਾ? ਔਰ ਮੈਂ ਤਾਂ ਸਭ ਤੋਂ ਵੱਡਾ ਵਿਰੋਧੀ ਹਾਂ ਨਸ਼ੇ ਦੇ ਸਿਲਸਿਲੇ 'ਚ, ਜਿਹੜਾ ਜੋ ਮੇਰੇ ਤੇ ਹੁਣ ਮੇਰਾ ਨਾਮ ਕਈ ਵਾਰੀ ਜੋੜੀ ਜਾਂਦੇ ਜੀ, ਆਖੇ ਜੀ ਇਹ ਲਾਰੈਂਸ ਬਿਸ਼ਨੋਈ ਦੇ ਨਾਲ ਤੇ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਤਾਲੁਕਾਤ ਹੈ। ਤੇ ਮੈਂ ਤਾਂ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਸਭ ਤੋਂ ਜ਼ਿਆਦਾ ਆਵਾਜ਼ ਮੈਂ ਉਠਾਈ ਉਹਨਾਂ ਦੇ ਖਿਲਾਫ, ਇਸ ਤਰ੍ਹਾਂ ਦੇ ਗੈਂਗਸਟਰਸ ਦੇ ਖਿਲਾਫ। ਜੇਲ੍ਹਾਂ 'ਚੋਂ ਇੰਟਰਵਿਊ ਦਿੰਦੇ ਸੀ, ਮੈਂ ਮੰਗ ਕੀਤੀ ਕਿ ਪਤਾ ਕਰਾ ਕੇ ਤੇ ਪਰਚੇ ਦਰਜ ਕੀਤੇ ਜਾਣ। ਉਹਨਾਂ ਦੇ ਨਾਲ ਹੀ ਮੇਰਾ ਨਾਮ ਜੋੜ ਕੇ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਹੈ ਉਹ। ਇਹ ਸਾਰੀਆਂ ਗੱਲਾਂ ਤਾਈਓ ਹੋਣਗੀਆਂ ਜਦੋਂ ਇੱਥੇ ਕੋਈ ਨਿਰਪੱਖ ਜਾਂਚ ਇਹਨਾਂ ਸਾਰੀਆਂ ਗੱਲਾਂ ਦੀ ਹੋਵੇਗੀ। ਔਰ ਮੈਂ ਵਚਨਬੱਧ ਹਾਂ, ਇਹ ਇਕੱਲਾ ਮੇਰੇ ਵਾਸਤੇ ਨਹੀਂ ਹੈਗਾ ਗੱਲ, ਮੈਂ ਤਾਂ ਚਲੋ ਜੋ ਹੋਇਆ ਮੈਂ ਝੱਲਿਆ ਵਾ, ਪਰ ਹੋਰ ਕਿਸੇ ਦੇ ਨਾਲ ਪੰਜਾਬ ਦੇ ਵਿੱਚ ਧੱਕਾ ਨਾ ਹੋਵੇ, ਇਸ ਕਰਕੇ ਅਸੀਂ ਜਿਹੜਾ ਇੱਕ ਕੱਲ ਨੂੰ ਇੱਕ ਆਪਾਂ ਇਕੱਠ ਵੀ ਰੱਖਿਆ, ਤੁਹਾਨੂੰ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਕੱਲ ਨੂੰ ਉਹ ਸਾਡੇ ਇਕੱਠ ਵਿੱਚ ਵੀ ਜ਼ਰੂਰ ਆਇਓ, ਮੈਂ ਤੁਹਾਡਾ ਸਤਿਕਾਰ ਕਰੂੰਗਾ। ਤੁਸੀਂ ਕਿਸਾਨ ਤਾਂ ਹੈਗੇ ਹੀ ਹੈਗੇ ਆ, ਜਥੇਬੰਦੀਆਂ ਨਾਲ ਕਨੈਕਟਡ ਹੀ ਆ, ਪਰ ਪੰਜਾਬ ਦੇ ਇੱਕ ਇਨਸਾਫ ਪਸੰਦ ਤੁਸੀਂ ਬਸ਼ਿੰਦੇ ਵੀ ਹੋ। ਸੋ ਤੁਹਾਨੂੰ ਉਸ ਨਾਤੇ ਵੀ ਮੈਂ ਆਪਣੀ ਰਾਮਗੜ੍ਹ ਦੀ ਦਾਣਾ ਮੰਡੀ 'ਚ ਜਿਹੜਾ ਇਕੱਠ ਕਰ ਰਹੇ ਹਾਂ ਅਸੀਂ ਕੱਲ ਸਵੇਰੇ 11 ਵਜੇ, ਤੁਹਾਨੂੰ ਬੇਨਤੀ ਕਰੂੰਗਾ ਉੱਥੇ ਵੀ ਤੁਸੀਂ ਸਾਰਿਆਂ ਨੇ ਪਹੁੰਚਣਾ, ਤਾਂ ਕਿ ਆਪਾਂ ਇਨਸਾਫ ਦੀ ਲੜਾਈ ਅੱਗੇ ਲਿਜਾ ਸਕੀਏ। ਇਹ ਜਿਹੜੀ ਬਦਲਾਖੋਰੀ ਦੀ ਇੱਕ ਰਾਜਨੀਤੀ ਪੰਜਾਬ ਵਿੱਚ ਚੱਲੀ ਹੈ, ਇਹਨੂੰ ਠੱਲ ਪਾਈ ਜਾ ਸਕੇ। ਇਹ ਕੋਈ ਏਜੰਡਾ ਨਹੀਂਗਾ। ਏਜੰਡਾ ਆਹ ਵਾ ਜਿਹੜਾ ਮੈਂ ਕਹਿ ਰਿਹਾ ਕਿ ਆਪਾਂ ਨੂੰ ਇੱਕ ਕਾਨੂੰਨ ਚਾਹੀਦਾ ਵਾ, ਸਾਡੇ ਕਿਸਾਨਾਂ ਨੂੰ ਐਮਐਸਪੀ ਚਾਹੀਦੀ ਆ, ਸਾਡੇ ਬੱਚਿਆਂ ਨੂੰ ਨੌਕਰੀਆਂ ਚਾਹੀਦੀਆਂ ਨੇ, ਸਾਡੀ ਅੱਛੀ ਤਾਲੀਮ ਹੋਣੀ ਚਾਹੀਦੀ ਆ, ਸਾਡੇ ਅੱਛੇ ਹੈਲਥ ਕੇਅਰ ਦਾ ਜਿਹੜਾ ਸਿਸਟਮ ਆ ਜਿਹੜਾ ਢਹਿ ਢੇਰੀ ਹੋ ਰਿਹਾ, ਇਹ ਚੀਜ਼ਾਂ ਮੁੱਦੇ ਜਿਹੜੇ ਪੰਜਾਬ ਦੇ ਨੇ, ਉਹ ਉਹਨਾਂ ਵਾਸਤੇ ਆਪਾਂ ਸਾਰਿਆਂ ਨੇ ਜਦੋਜਹਿਦ ਕਰਨੀ ਆ। ਔਰ ਚਾਹੇ ਗਵਰਨਮੈਂਟਾਂ ਨੇ ਮੈਨੂੰ ਕੋਸ਼ਿਸ਼ ਕੀਤੀ ਹੈ ਕਿ ਇਹਨੂੰ ਡਰਾਓ ਧਮਕਾਓ, ਲੇਕਿਨ ਮੈਂ ਤੁਹਾਡੀ ਕਚਹਿਰੀ 'ਚ ਖੜ ਕੇ ਇਹੀ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਜਿਹੜਾ ਪੁਰਾਣਾ ਵਿਰਸਾ ਨਾ, ਸਾਡੇ ਗੁਰੂ ਸਾਹਿਬਾਨ ਤੋਂ ਲੈ ਕੇ, ਸਾਡੇ ਪੁਰਖਿਆਂ ਤੋਂ ਲੈ ਕੇ, ਪੰਜਾਬੀ ਜਿਹੜੇ ਨੇ ਨਾ, ਆਹ ਜਿਹੜੀਆਂ ਉਹਨਾਂ ਨੇ ਮੰਗਾਂ ਇੱਥੇ ਰੱਖੀਆਂ ਨੇ, ਇਹ ਬੜੀਆਂ ਵਾਜਬ, ਬਹੁਤ ਜਾਇਜ਼। ਅਸੀਂ ਕਿਸੇ ਤੋਂ ਅਹਿਸਾਨ ਨਹੀਂ ਮੰਗਣਾ, ਇਹ ਸਾਡਾ ਅਧਿਕਾਰ ਹੈ ਪੰਜਾਬ ਦਾ। ਇਹਨਾਂ ਮੰਗਾਂ ਨੂੰ ਮੈਂ ਇਹਦੇ ਤੇ ਚਰਚਾ ਵੀ ਕਰੂੰਗਾ ਤੇ ਮੈਂ ਆਪਣੇ ਪੱਧਰ ਦੇ ਉੱਤੇ ਬਤੌਰ ਇੱਕ ਰਿਪਰੈਜ਼ੈਂਟੇਟਿਵ, ਚੁਣਿਆ ਹੋਇਆ ਨੁਮਾਇੰਦਾ, ਵਿਧਾਨ ਸਭਾ ਦੇ ਵਿੱਚ ਪਹਿਲਾਂ ਵੀ ਰੱਖਦਾ ਰਿਹਾ ਵਾਂ ਤੇ ਗਾਂਹ ਨੂੰ ਵੀ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਇਹ ਵਿਧਾਨ ਸਭਾ ਦੇ ਵਿੱਚ ਰੱਖਣ ਦਾ ਪ੍ਰਣ ਕਰਦਾ ਵਾਂ। ਤੇ ਨਾਲ ਨਾਲ ਆ ਜਿਹੜੀ ਆਪਾਂ ਲੋਕਾਂ ਦੀ ਕਚਹਿਰੀ 'ਚ ਬੈਠੇ ਆ, ਇਸ ਵਕਤ ਆਪਾਂ ਲਾਈਵ ਹੋਏ ਆ, ਸਾਰੀ ਦੁਨੀਆ 'ਚ ਬੈਠੇ ਪੰਜਾਬੀ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਨੇ, ਕਿਉਂਕਿ ਕਿਸਾਨੀ ਧੁਰਾ ਵਾ ਪੰਜਾਬ ਦਾ। ਅਗਰ ਕਿਸਾਨ ਖੁਸ਼ਹਾਲ ਆ।